ਲਾਭ ਨਾ ਹੋਵੇ। ਮਹਾਰਾਜ ਕਹਿੰਦੇ ਨੇ, ਹਰ ਹਰ ਗੁਰ ਗੁਰ ਕਰਤ ਭਰਮ ਗਏ। ਪਰਮਾਤਮਾ ਦਾ ਨਾਮ ਸਿਮਰਦਿਆਂ, ਗੁਰੂ ਗੁਰੂ ਕਰਦਿਆਂ ਮੇਰੇ ਮਨ ਦੀਆਂ ਸਾਰੀਆਂ ਭਟਕਣਾਂ ਦੂਰ ਹੋ ਗਈਆਂ ਹਨ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਮੇਰੇ ਮਨ ਸਭ ਸੁਖ ਪਾਇਓ। ਜਦੋਂ ਮਨ ਦੇ ਵਹਿਮ ਤੇ ਭਟਕਣਾਂ ਮੁੱਕ ਗਈਆਂ ਤੇ ਮੇਰੇ ਮਨ ਨੇ ਸਾਰੇ ਹੀ ਸੁੱਖ ਪ੍ਰਾਪਤ ਕਰ ਲਏ ਹਨ। ਕਿਉਂਕਿ ਮਨ ਹੀ ਜਦੋਂ ਮਨ ਸੁੱਖ ਭੋਗਦਾ ਹੈ ਨਾ, ਫਿਰ ਕੋਈ ਸਰੀਰਕ ਪ੍ਰੋਬਲਮ ਆ ਜਾਂ ਕੋਈ ਹੋਰ ਕਿਸੇ ਕਿਸਮ ਦੀ ਘਰ ਵਿੱਚ ਕੋਈ ਪ੍ਰੋਬਲਮ ਆ, ਤੇ ਫਿਰ ਉਹਦੀ ਪਰਵਾਹ ਨਹੀਂ ਹੁੰਦੀ। ਫਿਰ ਸਰੀਰ ਦੀ ਪਰਵਾਹ ਨਹੀਂ ਜਦੋਂ ਮਨ ਸੁਖੀ ਆ। ਕਿਉਂ ਜਦੋਂ ਮਨ ਦੁਖੀ ਹੁੰਦਾ, ਉਦੋਂ ਸਰੀਰਕ ਬਿਮਾਰੀਆਂ ਵੀ ਚਿੰਬੜਦੀਆਂ ਨੇ ਤੇ ਬੜੇ ਝਮੇਲਿਆਂ ਵਿੱਚ ਫਸ ਜਾਂਦਾ ਫਿਰ ਮਨ, ਜਦੋਂ ਗੁਰੂ ਦੇ ਗਿਆਨ ਨਾਲੋਂ ਟੁੱਟਿਆ ਹੋਵੇ। ਜਲ ਤੋ ਬਲ ਤੋ ਜਲ ਤੋ ਤੋ ਕਿਆ, ਗੁਰ ਚੰਦਨ ਸੀਤ ਲਾਇਓ। ਹੇ ਭਾਈ, ਮਨ ਵਿਕਾਰਾਂ ਵਿੱਚ ਸੜ ਰਿਹਾ ਸੀ, ਜਿੰਨਾ ਚਿਰ ਗੁਰੂ ਦੇ ਗਿਆਨ ਨਾਲੋਂ ਟੁੱਟਿਆ ਰਿਹਾ ਜੀ। ਜਿੰਨਾ ਚਿਰ ਗੁਰੂ ਨਾਲੋਂ, ਗੁਰੂ ਦੇ ਗਿਆਨ ਨਾਲੋਂ, ਪਰਮਾਤਮਾ ਦੇ ਨਾਮ ਨਾਲੋਂ ਮਨ ਟੁੱਟਿਆ ਰਹਿੰਦਾ ਹੈ, ਉਦੋਂ ਦੀ ਗੱਲ ਆ ਇਹ। ਜਦੋਂ ਜੁੜ ਗਿਆ ਫੇਰ ਨਹੀਂ, ਜਦੋਂ ਗੁਰੂ ਗਿਆਨ ਨਾਲ ਜੁੜ ਗਿਆ ਫੇਰ ਨਹੀਂ ਕੋਈ ਪ੍ਰੋਬਲਮ ਆਉਂਦੀ ਮਨ ਕਰਕੇ। ਮਹਾਰਾਜ ਕਹਿੰਦੇ, ਬਲ ਤੋ ਜਲ ਤੋ ਤੋ ਕਿਆ, ਗੁਰ ਚੰਦਨ ਸੀਤ ਲਾਇਓ। ਹੇ ਭਾਈ, ਮਨ ਵਿਕਾਰਾਂ ਵਿੱਚ ਸੜ ਰਿਹਾ ਸੀ, ਬਲ ਰਿਹਾ ਸੀ, ਜਦੋਂ ਗੁਰੂ ਦਾ ਸ਼ਬਦ ਚੰਦਨ ਘਸਾ ਕੇ ਇਸ ਤੇ ਛਿੜਕਿਆ ਨਾ, ਚੰਦਨ ਨੂੰ ਘਸਾ ਕੇ ਜਦੋਂ ਗੁਰੂ ਦੇ ਗਿਆਨ ਦਾ ਚੰਦਨ ਜਦੋਂ ਛਿੜਕਿਆ ਇਸ ਮਨ ਤੇ, ਐਂ ਕਵਾਂਗੇ ਆਪਾਂ, ਅਸਲ ਵਿੱਚ ਭਾਵ ਇਹ ਆ, ਗੁਰੂ ਮਹਾਰਾਜ ਸਮਝਾਉਂਦੇ ਨੇ, ਮਨ ਵਿਕਾਰਾਂ ਵਿੱਚ ਸੜ ਰਿਹਾ ਸੀ, ਬਲ ਰਿਹਾ ਸੀ, ਜਦੋਂ ਗੁਰੂ ਦਾ ਸ਼ਬਦ ਚੰਦਨ ਘਸਾ ਕੇ ਇਸ ਤੇ ਛਿੜਕਿਆ ਤਾਂ ਇਹ ਮਨ ਠੰਡਾ ਠਾਰ ਹੋ ਗਿਆ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਗਿਆਨ ਦੀਪ ਆਇਓ। ਜਦੋਂ ਗੁਰੂ ਦਾ ਬਖਸ਼ਿਆ ਗਿਆਨ ਮਨ ਵਿੱਚ ਰੋਸ਼ਨ ਹੋਇਆ ਤਾਂ ਮਨ ਵਿੱਚੋਂ ਅਗਿਆਨ ਦਾ ਹਨੇਰਾ ਦੂਰ ਹੋ ਗਿਆ।
ਪਾਵਕ ਸਾਗਰ ਗਹਿਰੋ ਚਰ ਚੰਦਨ ਨਾਵ ਤਰਾਇਓ। ਇਹ ਡੂੰਘਾ ਸੰਸਾਰ ਸਮੁੰਦਰ ਵਿਕਾਰਾਂ ਦੀ ਤਪਸ ਨਾਲ ਅੱਗ ਹੀ ਅੱਗ ਬਣਿਆ ਪਿਆ ਸੀ। ਮੈਂ ਸਾਧ ਸੰਗਤ ਬੇੜੀ ਵਿੱਚ ਚੜ੍ਹ ਕੇ ਇਸ ਤੋਂ ਪਾਰ ਲੰਘ ਗਿਆ ਹਾਂ ਜਾਂ ਪਾਰ ਲੰਘ ਆਇਆ ਹਾਂ। ਮਹਾਰਾਜ ਸਮਝਾਉਣਾ ਕਰਦੇ ਨੇ, ਸੰਸਾਰ ਸਮੁੰਦਰ ਵਿਕਾਰਾਂ ਦੀ ਤਪਸ ਨਾਲ ਅੱਗ ਹੀ ਅੱਗ ਬਣਿਆ ਪਿਆ ਸੀ। ਕਦੋਂ? ਜਦੋਂ ਗੁਰੂ ਦੇ ਗਿਆਨ ਨਾਲ ਟੁੱਟਿਆ ਸੀ ਮੈਂ। ਇਹ ਆਪਣੇ ਤੇ ਗੱਲ ਟਿਕਾਉਣੀ ਆ। ਗੁਰੂ ਸਾਹਿਬ ਨੇ ਉੱਤਮ ਪੁਰਖ ਵਿੱਚ ਬੋਲ ਕੇ ਆਪਣੇ ਤੇ ਲਾ ਕੇ ਗੱਲ ਆਪਾਂ ਨੂੰ ਸਮਝਾਇਆ, ਕਿਉਂਕਿ ਗੁਰੂ ਸਾਹਿਬ ਤਾਂ ਸ਼ਾਂਤੀ ਦੇ ਪੁੰਜ ਨੇ। ਉਹ ਤਾਂ ਅਕਾਲ ਪੁਰਖ ਦਾ ਰੂਪ ਹੈ। ਗੁਰ ਪਰਮੇਸ਼ਰ ਏਕੋ ਜਨ, ਜਿਹੋ ਜਿਹਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆ, ਉਹੋ ਜਿਹਾ ਗੁਰੂ ਹੈ। ਉਹ ਉੱਤਮ ਪੁਰਖ ਵਿੱਚ ਬੋਲ ਕੇ ਸਤਿਗੁਰਾਂ ਨੇ ਸਮਝਾਇਆ ਆਪਾਂ ਨੂੰ ਆ ਭਾਈ। ਨਾ ਹਮ ਕਰਮ ਨ ਧਰਮ ਸੁਚ ਪ੍ਰਭ ਗਹਿ ਭੁਜਾ ਉਪਾਇਓ। ਹੇ ਭਾਈ, ਮੇਰੇ ਪਾਸ ਨਾ ਕੋਈ ਕਰਮ, ਨਾ ਧਰਮ, ਨਾ ਪਵਿੱਤਰਤਾ ਆਦਿਕ ਰਾਸ ਪੂੰਜੀ ਸੀ। ਪ੍ਰਭੂ ਨੇ ਮੇਰੀ ਬਾਂਹ ਫੜ ਕੇ ਆਪ ਹੀ ਮੈਨੂੰ ਆਪਣਾ ਦਾਸ ਬਣਾ ਲਿਆ ਹੈ। ਭਉ ਖੰਡਨ ਦੁਖ ਭੰਜਨੋ ਭਗਤ ਬਛਲ ਹਰ ਨਾਇਓ। ਭਗਤੀ ਨਾਲ ਪਿਆਰ ਕਰਨ ਵਾਲੇ ਹਰੀ ਦਾ ਉਹ ਨਾਮ ਜੋ ਹਰੇਕ ਕਿਸਮ ਦਾ ਡਰ ਤੇ ਦੁੱਖ ਨਾਸ ਕਰਨ ਦੇ ਸਮਰੱਥ ਹੈ, ਮੈਨੂੰ ਉਸ ਦੀ ਆਪਣੀ ਮਿਹਰ ਨਾਲ ਹੀ, ਮੈਨੂੰ ਉਸ ਦੀ ਆਪਣੀ ਮਿਹਰ ਨਾਲ ਹੀ ਮਿਲ ਗਿਆ ਹੈ। ਉਹਨੇ ਆਪਣੀ ਮਿਹਰ ਆਪ ਹੀ ਕਰਕੇ ਮੇਰੇ ਨਾਲ ਮਿਲਾਪ ਕਰ ਲਿਆ। ਅਨਾਥਾਂ ਨਾਥ ਕਿਰਪਾਲ ਦੀਨ ਸਮਰੱਥ ਸੰਤ ਓਟ ਆਇਓ। ਹੇ ਅਨਾਥਾਂ ਦੇ ਨਾਥ, ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਸੰਤਾਂ ਦੇ ਸਹਾਰੇ, ਹੇ ਪ੍ਰਭੂ ਪਾਤਸ਼ਾਹ, ਨਿਰਗੁਣਿਆਰੇ ਕੀ ਬੇਨਤੀ ਦੇਹ ਦਰਸ ਹਰ ਰਾਇਓ। ਹੇ ਸੱਚੇ ਪਾਤਸ਼ਾਹ, ਮੇਰੀ ਗੁਣਹੀਣ ਦੀ ਬੇਨਤੀ ਸੁਣ, ਮੈਨੂੰ ਆਪਣਾ ਦਰਸ਼ਨ ਦੇ, ਕਿਉਂਕਿ ਮੈਂ ਗੁਣਹੀਣ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਮੈਂ ਤਾਂ ਔਗਣਾਂ ਦਾ ਭਰਿਆ। ਤੁਸੀਂ ਕਿਰਪਾ ਕਰਕੇ ਸਤਿਗੁਰੂ ਮੇਰੇ ਔਗਣ ਕੱਟੋ ਤੇ ਗੁਣਾਂ ਦੀ ਦਾਤ ਬਖਸ਼ੋ, ਆਪ ਜੀ ਦੇ ਦਰਸ਼ਨ ਬਖਸ਼ੋ ਆਪ ਜੀ ਕਿਰਪਾ ਕਰਕੇ।
ਨਾਨਕ ਸਰਨ ਤੁਹਾਰੀ ਠਾਕੁਰ, ਸੇਵਕ ਦੁਆਰੇ ਆਇਓ। ਗੁਰੂ ਮਹਾਰਾਜ ਕਹਿੰਦੇ ਨੇ, ਅਰਦਾਸ ਕਰ ਤੇ ਆਖ, ਹੇ ਠਾਕੁਰ, ਮੈਂ ਤੇਰਾ ਸੇਵਕ ਤੇਰੀ ਸ਼ਰਨ ਆਇਆ ਹਾਂ, ਤੇਰੇ ਦਰ ਤੇ ਆਇਆ ਹਾਂ। ਅਗਲਾ ਸ਼ਬਦ ਪਾਵਨ ਪਵਿੱਤਰ ਅੰਗ 242 ਤੇ ਸਭਾ ਇਮਾਨ ਆ ਜੀ। ਗਉੜੀ ਮਹੱਲਾ ਪੰਜਵਾਂ। ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਣੀ। ਮੌਜਾਂ ਨਾਲ ਮਾਇਆ ਦੇ ਭੋਗ ਮਨੁੱਖ ਭੋਗਦਾ ਰਹਿੰਦਾ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਇਹਨਾਂ ਭੋਗਾਂ ਵਿੱਚ ਰੁੱਝਿਆ ਹੋਇਆ ਸਮਝਦਾ ਨਹੀਂ ਕਿ ਉਮਰ ਬੇਅਰਥ ਗੁਜ਼ਰ ਰਹੀ ਹੈ। ਪਤਾ ਨਹੀਂ ਨਾ ਲੱਗਦਾ। ਹੁਣ ਜੇ ਆਪਾਂ ਆਮ ਗੱਲ ਕਰਕੇ, 53 ਸਾਲ ਉਮਰ ਹੋ ਵੀ ਗਈ। ਚਲੋ ਫਿਰ ਵੀ ਸਤਿਗੁਰਾਂ ਦੀ ਕਿਰਪਾ ਸਦਕਾ 6-7 ਦੇ ਵਿੱਚ ਗੁਰੂ ਦੇ ਚਰਨੀਂ ਲੱਗ ਗਏ, 6-7 ਦੇ ਵਿੱਚ। ਤੇ ਨਹੀਂ ਤਾਂ ਇਸ ਗੱਲ ਦਾ ਪਛਤਾਵਾ ਹੀ ਰਹਿਣਾ ਸੀ, ਕਿਉਂਕਿ ਉਦੋਂ ਵੀ ਪਛਤਾਵਾ ਹੀ ਹੋਇਆ ਜਦੋਂ ਗੁਰੂ ਦੇ ਚਰਨੀਂ ਲੱਗੇ, ਕਿਉਂਕਿ ਪਹਿਲਾਂ ਮੱਥਾ ਹੀ ਟੇਕਦੇ ਸੀ। ਜਦੋਂ ਗੁਰੂ ਦੇ ਚਰਨੀਂ ਲੱਗੇ, ਗੁਰੂ ਦੀ ਗੱਲ ਮੰਨਣ ਲੱਗੇ, ਉਦੋਂ ਐਂ ਲੱਗਿਆ ਵੀ ਉਹ ਜਿਹੜੇ ਸਾਲ ਪਹਿਲਾਂ ਵਾਲੇ ਲੰਘ ਗਏ, ਉਹ ਤਾਂ ਐਵੇਂ ਹੀ ਚਲੇ ਗਏ। ਚਲੋ ਫੇਰ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਦੇਰ ਆਏ ਦਰੁਸਤ ਆਏ, ਆਏ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਚਰਨੀਂ ਲੱਗੇ। ਚਲੋ ਹੁਣ ਜੀਵਨ ਸੌਖਾ ਹੈ। ਜੋ ਅੱਗੇ ਅਕਾਲ ਪੁਰਖ ਵਾਹਿਗੁਰੂ ਨੂੰ ਭਾਉਂਦਾ, ਉਹ ਕਰਨਾ ਗੁਰੂ ਨੇ। ਕਿਉਂਕਿ ਮਨੁੱਖ ਤਾਂ ਬਹੁਤ ਸਾਰੀਆਂ ਆਸਾਂ ਰੱਖਦਾ, ਜੇ ਇਹ ਚੰਗੀ ਆਸ ਰੱਖੀ ਜਾਵੇ ਗੁਰੂ ਨੂੰ ਮਿਲਣ ਦੀ ਤੇ ਬਹੁਤ ਚੰਗੀ ਗੱਲ ਆ। ਹਾਂਜੀ, ਤੇ ਭਾਵਨਾ ਚੰਗੀ ਆ। ਚਲੋ ਗੁਰੂ ਦੇ ਚਰਨੀਂ ਲੱਗੇ ਆ, ਸ਼ਬਦ ਗੁਰੂ ਨਾਲ ਜੁੜੇ ਆ, ਸਤਿਗੁਰਾਂ ਦੀ ਕਿਰਪਾ ਸਦਕਾ। ਇਹ ਗੁਰੂ ਨੇ ਕਿਰਪਾ ਕਰਕੇ ਜੋੜਿਆ ਜੀ। ਉਹ ਆਪਣੇ ਵਿੱਚ ਤਾਂ ਮੈਂ ਆ ਜਾਂਦੀ ਆ ਵੀ ਚੱਲ ਮੈਂ ਜੁੜ ਗਿਆ ਜੀ ਗੁਰੂ ਚਰਨਾਂ ਨਾਲ। ਸਤਿਗੁਰਾਂ ਨੇ ਮਿਹਰ ਕਿਰਪਾ ਕਰਕੇ ਇਹ ਦਾਤ ਬਖਸ਼ੀ। ਤੇ ਪਹਿਲਾਂ ਗੁਰੂ ਦੇ ਗਿਆਨ ਤੋਂ ਟੁੱਟੇ ਹੋਏ ਕੀ ਕਰਦੇ ਸੀ? ਮੌਜਾਂ ਨਾਲ ਮਾਇਆ ਦੇ ਮੋਹ, ਮਾਇਆ ਦੇ ਭੋਗ ਮਨੁੱਖ ਭੋਗਦਾ ਰਹਿੰਦਾ ਹੈ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਇਹਨਾਂ ਭੋਗਾਂ ਵਿੱਚ ਰੁੱਝਿਆ ਹੋਇਆ ਸਮਝਦਾ ਨਹੀਂ ਕਿ ਉਮਰ ਬੇਅਰਥ ਗੁਜ਼ਰ ਰਹੀ ਹੈ। ਨਹੀਂ ਪਤਾ ਲੱਗਦਾ ਨਾ ਵੀ ਉਮਰ ਤਾਂ ਗੁਜ਼ਰ ਰਹੀ ਹੈ, ਬੇਅਰਥ ਜਾ ਰਿਹਾ ਮਨੁੱਖਾ ਜਨਮ।
ਹਉ ਸੰਚੂੰ ਹਉ ਖਾਟਤਾ ਸਗਲੀ ਅਬਦ ਬਿਹਾਨੀ। ਹੁਣ ਅਗਲੇ ਬੰਦ 'ਚ ਮਹਾਰਾਜ ਸਮਝਾਉਣਾ ਕਰਦੇ ਨੇ, ਮੈਂ ਮਾਇਆ ਜੋੜ ਰਿਹਾ ਹਾਂ, ਮੈਂ ਮਾਇਆ ਖੱਟਦਾ ਹਾਂ। ਇਹਨਾਂ ਹੀ ਖਿਆਲਾਂ ਵਿੱਚ ਅੰਨ੍ਹੇ ਹੋਏ ਮਨੁੱਖ ਦੀ ਸਾਰੀ ਹੀ ਉਮਰ ਗੁਜ਼ਰ ਜਾਂਦੀ ਹੈ ਤੇ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਹਉ ਸੂਰਾ ਪ੍ਰਧਾਨ ਹਉ ਕੈ ਹਉ ਕੋ ਨਾਹੀ ਮੁਝਹਿ ਸਮਾਨੀ। ਮਹਾਰਾਜ ਕਹਿੰਦੇ, ਮੈਂ ਸੂਰਮਾ ਹਾਂ, ਮੈਂ ਚੌਧਰੀ ਹਾਂ, ਕੋਈ ਮੇਰੇ ਬਰਾਬਰ ਦਾ ਨਹੀਂ ਹੈ। ਕਾਹਤੋਂ? ਜੋਬਨ ਬੰਤ ਆਚਾਰ ਕੁਲੀਨਾ ਮਨ ਮੇ ਹੋਏ ਗੁਮਾਨੀ। ਇਨਸਾਨ ਨਾ ਸਮਝਦਾ ਵੀ ਮੈਂ ਸੂਰਮਾ ਹਾਂ, ਮੈਂ ਚੌਧਰੀ ਹਾਂ, ਕੋਈ ਮੇਰੇ ਬਰਾਬਰ ਦਾ ਨਹੀਂ ਹੈ। ਜੋਬਨ ਆਚਾਰ ਕੁਲੀਨਾ ਮਨ ਮੇ ਹੋਏ ਗੁਮਾਨੀ। ਮਹਾਰਾਜ ਕਹਿੰਦੇ ਮੈਂ ਸੋਹਣਾ ਹਾਂ। ਮਨੁੱਖ ਕਹਿੰਦੇ ਆ ਇਹ ਗੱਲ, ਮਨੁੱਖ ਕਹਿੰਦਾ, ਉਹ ਤਾਂ ਆਪਣੇ ਤੇ ਟਿਕਾਈ ਆ ਗੱਲ ਸਤਿਗੁਰਾਂ ਨੇ, ਆਪਣੇ ਤੇ ਲਾ ਕੇ ਗੱਲ ਸਮਝਾਇਆ ਆਪਾਂ ਨੂੰ ਵੀ ਲੋਕ ਐਂ ਕਰਦੇ ਨੇ ਵੀ ਮੈਂ ਸੋਹਣਾ ਹਾਂ, ਭੈਣ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਉਹ ਸਾਰਾ ਦਿਨ ਇਹ ਕਰਦਾ ਰਹਿੰਦਾ, ਮੈਂ ਸੋਹਣਾ ਹਾਂ, ਮੈਂ ਉੱਚੇ ਆਚਰਨ ਵਾਲਾ ਹਾਂ, ਮੈਂ ਉੱਚੀ ਕੁੱਲ ਵਾਲਾ ਹਾਂ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਆਪਣੇ ਮਨ ਵਿੱਚੋਂ ਇਉਂ ਹੰਕਾਰੀ ਹੁੰਦਾ ਹੈ, ਮਨ ਅੰਦਰੋਂ ਹੰਕਾਰ ਹੀ ਭੋਗਦਾ ਵੀ ਮੇਰੇ ਵਰਗਾ ਕੋਈ ਸੋਹਣਾ ਨਹੀਂ ਹੈ, ਮੇਰੇ ਵਰਗਾ ਚੌਧਰੀ ਨਹੀਂ ਹੈ, ਮੇਰੇ ਵਰਗੀ ਕਿਸੇ ਕੋਲੇ ਜਾਇਦਾਦ ਜ਼ਮੀਨ ਨਹੀਂ ਹੈ, ਮੇਰੀ ਕੁੱਲ ਉੱਚੀ ਹੈ। ਇਸੇ ਹੰਕਾਰ 'ਚ ਹੀ ਸੜਦਾ ਰਹਿੰਦਾ। ਮਹਾਰਾਜ ਕਹਿੰਦੇ ਇਸੇ ਹੰਕਾਰ 'ਚ ਹੀ। ਤੇ ਹੋਏਗਾ ਕੀ ਆਖਰ, ਦੱਸਣ ਦੇ ਆ ਸਤਿਗੁਰੂ ਅੱਗੇ। ਜਿਉ ਉਲਝਾਇਓ ਬਾਦ ਬੁੱਧ ਕਾ ਮਰਤਿਆ ਨਹੀਂ ਬਿਸਰਾਨੀ। ਮਹਾਰਾਜ ਕਹਿੰਦੇ ਨਾ, ਮਾਇਆ ਦੇ ਮੋਹ ਵਿੱਚ ਮਾਰੀ ਹੋਈ ਮੱਤ ਵਾਲਾ ਮਨੁੱਖ ਜਿਵੇਂ ਜਵਾਨੀ ਸਮੇਂ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਮਰਨ ਵੇਲੇ ਵੀ ਉਸ ਨੂੰ ਇਹ ਮਾਇਆ ਨਹੀਂ ਭੁੱਲਦੀ। ਮਾਇਆ ਨਹੀਂ ਭੁੱਲਦੀ, ਮਾਇਆ ਦੇ ਵਿੱਚ ਹੀ ਖਚਤ ਹੋਇਆ ਰਹਿੰਦਾ। ਮਰਨ ਵੇਲੇ ਵੀ ਮਾਇਆ ਮਾਇਆ ਕਰਦਾ, ਲੈ ਕੇ ਕੀ ਜਾਂਦਾ? ਖਾਲੀ ਹੱਥ ਜਾਂਦਾ। ਸਿਕੰਦਰ ਬਾਦਸ਼ਾਹ ਨੇ ਅੱਧੀ ਦੁਨੀਆ ਜਿੱਤ ਲਈ ਸੀ। ਸਾਰੀ ਦੁਨੀਆ ਜਿੱਤਣ ਦਾ ਉਹਨੇ ਮਤਲਬ ਨਾ ਟੀਚਾ ਰੱਖਿਆ ਸੀ ਵੀ ਮੈਂ ਸਾਰੀ ਦੁਨੀਆ ਜਿੱਤ ਲੂੰ, ਪਰ ਅੱਧੀ ਜਿੱਤ ਲਈ ਸੀ ਜਦ ਨੂੰ ਬਿਮਾਰ ਪੈ ਗਿਆ।
ਜਦੋਂ ਬਿਮਾਰ ਪੈ ਗਿਆ, ਮਹਿੰਗੇ ਮਹਿੰਗੇ ਵੈਦ ਵੀ ਸੀ ਉਹਦੇ ਕੋਲ, ਚੰਗੀ ਕੁਆਲਿਟੀ ਦੇ ਵੈਦ, ਤੇ ਧਨ ਪਦਾਰਥ ਵੀ ਇੰਨਾ ਸੀ ਜਿਹੜਾ ਕਿ ਟਰੱਕ ਟਰੱਕ ਭਰ ਲਓ ਭਾਵੇਂ, ਨਹੀਂ ਮੁੱਕਦਾ ਸੀ। ਹੁਕਮ ਹਾਸਲ ਵੀ ਚੱਲਦਾ ਸੀ। ਜਦੋਂ ਸਿਕੰਦਰ ਨੂੰ ਪਤਾ ਲੱਗਿਆ ਵੀ ਹੁਣ ਮੇਰੇ ਕੋਲੇ ਮਾਇਆ ਨੇ ਵੀ ਨਹੀਂ ਕੰਮ ਕੀਤਾ, ਚੰਗੀ ਕੁਆਲਿਟੀ ਦੇ ਵੈਦ ਸੀਗੇ ਮੇਰੇ ਕੋਲ, ਇਹ ਵੀ ਨਹੀਂ ਮੈਨੂੰ ਬਚਾ ਸਕਦੇ, ਸੁੱਖ ਸਹੂਲਤਾਂ ਨਹੀਂ ਬਚਾ ਸਕਦੀਆਂ, ਬਈ ਮੈਂ ਦੁਨੀਆ ਨੂੰ ਜਿੱਤਣ ਦਾ ਇੱਕ ਟੀਚਾ ਮਿਥਿਆ ਸੀ। ਤੇ ਫਿਰ ਉਹਨੇ ਕੀ ਕੀਤਾ? ਉਹਨੂੰ ਪਤਾ ਲੱਗਿਆ ਜਦੋਂ ਵੀ ਮੈਂ ਹੁਣ ਜਾਣਾ ਹੀ ਆ ਸੰਸਾਰ ਤੋਂ, ਫਿਰ ਆਪਦੇ ਐਲੋਕਾਰਾਂ ਨੂੰ ਕਹਿੰਦਾ ਵੀ ਜਦੋਂ ਨਾ ਮਤਲਬ ਮੇਰੀ ਅਰਥੀ ਚੱਕੀ, ਵੀ ਜਿੱਥੇ ਤੱਕ ਕਬਰਸਤਾਨ ਤੱਕ ਜਾਂ ਦਫਨਾਉਂਦੇ ਸੀ ਤੇ ਜਾਂ ਸੰਸਕਾਰ ਕਰਦੇ ਸੀ ਜਿੱਥੇ ਵੀ, ਉੱਥੋਂ ਤੱਕ, ਜਿੱਥੇ ਤੱਕ ਮੇਰੀ ਅਰਥੀ ਜਾਣੀ, ਉੱਥੋਂ ਤੱਕ ਜਿੰਨੀ ਮਾਇਆ ਪਈ ਆ ਸਾਰੀ ਮੇਰੇ ਰਾਹ ਵਿੱਚ ਵਸਾ ਦਿਓ। ਤੇ ਦੂਜਾ, ਜਿਹੜੇ ਕਾਨੀ ਲੱਗਣ ਤੇ ਵੈਦ ਲੱਗਣ ਚੰਗੇ, ਚੰਗੀ ਕੁਆਲਿਟੀ ਦੇ ਵੈਦ, ਤੇ ਹੱਥ ਮੇਰੇ ਅਰਥੀ ਚੋਂ ਬਾਹਰ ਕੱਢ ਦਿਓ ਕਹਿੰਦਾ। ਉਹਦਾ ਭਾਵ ਕੀ ਸੀ? ਵੀ ਨਾ ਤਾਂ ਮਾਇਆ ਬਚਾ ਸਕੀ, ਵੀ ਇਹਦੇ ਰਾਹ ਵਿੱਚ ਵਿਛੀ ਪਈ ਆ ਮਾਇਆ, ਦੇਖ ਲਓ ਕਿੰਨੀ ਆ ਇਹਦੇ ਕੋਲੇ, ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹਦੇ ਕੋਲੇ ਵੈਦ ਵੀ ਬਹੁਤ ਚੰਗੇ ਸੀ। ਜਿਵੇਂ ਅੱਜ ਕੱਲ੍ਹ ਆਪਾਂ ਡਾਕਟਰ ਕਹਿੰਦੇ ਨੇ ਵੀ ਸਿਰੇ ਦਾ ਡਾਕਟਰ ਆ ਭਾਈ, ਬਚਾ ਨਹੀਂ ਸਕਿਆ। ਵੀ ਲੋਕਾਂ ਨੂੰ ਪਤਾ ਲੱਗੇ ਵੀ ਇਹਦੇ ਕੋਲੇ ਵੈਦ ਵੀ ਆਪਦੇ ਕੋਲੇ ਬਹੁਤ ਚੰਗੇ ਸੀ, ਨਹੀਂ ਬਚਾ ਸਕੇ। ਤੇ ਹੱਥ ਬਾਹਰ ਕੱਢਣ ਦਾ ਮਤਲਬ ਕੀ ਸੀ? ਵੀ ਦੁਨੀਆ ਜਿੱਤਣ ਦਾ ਟੀਚਾ ਰੱਖਿਆ ਸੀ ਇਹਨੇ, ਉਹ ਖਾਲੀ ਹੱਥ ਜਾ ਰਿਹਾ। ਇਹ ਇੱਕ ਕਹਾਣੀ ਆ, ਇਹ ਤੋਂ ਬਹੁਤ ਵੱਡੀ ਸਿੱਖਿਆ ਮਿਲਦੀ ਆ ਆਪਾਂ ਨੂੰ ਕਹਾਣੀ ਤੋਂ। ਬਾਕੀ ਆਪਾਂ ਸਤਿਗੁਰਾਂ ਦੀ ਗੁਰਬਾਣੀ ਤੋਂ ਸਿੱਖਿਆ ਲੈਣੀ ਆ। ਕਈ ਵਾਰੀ ਕਹਾਣੀ ਤੋਂ ਸੌਖੀ ਸਿੱਖਿਆ ਆ ਜਾਂਦੀ ਆ, ਕਿਉਂਕਿ ਕਹਾਣੀ ਸੁਣਨ ਦੇ ਆਪਾਂ ਆਦੀ ਆ ਸਾਰੇ ਭੈਣ ਭਰਾ। ਕਹਾਣੀ ਆਪਾਂ ਦਿਲਚਸਪੀ ਨਾਲ ਸੁਣ ਲੈਂਦੇ ਆ ਤੇ ਗੁਰੂ ਦੇ ਸ਼ਬਦ ਨੂੰ ਅਣਸੁਣਿਆ ਕਰ ਦਿੰਦੇ ਆ। ਪਰ ਸੁਣਨਾ ਆਪਾਂ ਗੁਰੂ ਦਾ ਸ਼ਬਦ ਆ ਸਦਾ ਹੀ, ਕਿਉਂਕਿ ਸ਼ਬਦ ਗੁਰੂ ਦਾ ਸਦਾ ਅੰਗ ਸੰਗ ਹੈ। ਇਹ ਸ਼ਬਦ ਗੁਰੂ ਸਦਾ ਅੰਗ ਸੰਗ ਹੈ ਮਨੁੱਖ ਦੇ। ਮਹਾਰਾਜ ਇੱਕ ਸਮਝਾਉਣਾ ਕਰਦੇ ਨੇ, ਜਿਉ ਉਲਝਾਇਓ ਬਾਦ ਬੁੱਧ ਕਾ ਮਰਤਿਆ ਨਹੀਂ ਵਿਸਰਾਨੀ। ਮਾਇਆ ਦਾ ਮੋਹ, ਮਹਾਰਾਜ ਕਹਿੰਦੇ, ਮਰਨ ਵੇਲੇ ਤੱਕ ਨਹੀਂ ਵਿਸਰਦਾ ਇਨਸਾਨ ਨੂੰ। ਮਾਇਆ ਦੇ ਮੋਹ ਦੀ ਹੀ ਖਿੱਚ ਬਣੀ ਰਹਿੰਦੀ ਆ। ਭਾਈ ਮੀਤ ਬੰਧਪ ਸਖੇ ਪਾਸੇ ਤਿਨਹੂ ਕੋ ਪਛਾਨੀ। ਇਹਦਾ ਭਾਵ ਇਹ ਆ, ਭਰਾ, ਮਿੱਤਰ, ਰਿਸ਼ਤੇਦਾਰ, ਸਾਥੀ, ਜੀਵਨ ਸਾਥੀ ਜਿਹਨੂੰ ਕਹਿੰਦੇ ਆ, ਪਤੀ ਪਤਨੀ ਵਾਲਾ ਰਿਸ਼ਤਾ ਵੀ। ਮਹਾਰਾਜ ਕਹਿੰਦੇ ਭਰਾ, ਮਿੱਤਰ, ਰਿਸ਼ਤੇਦਾਰ ਤੇ ਸਾਥੀ ਮਰਨ ਤੋਂ ਪਿੱਛੋਂ ਆਖਰ ਇਹਨਾਂ ਨੂੰ ਹੀ ਆਪਣੀ ਸਾਰੀ ਉਮਰ ਦੀ ਇਕੱਠੀ ਕੀਤੀ ਹੋਈ ਮਾਇਆ ਸੌਂਪ ਜਾਂਦਾ ਹੈ। ਜ਼ਮੀਨ ਜਾਇਦਾਦ ਆ, ਘਰ ਕੋਠੀ ਕਾਰ ਆ, ਜੋ ਵੀ ਆ, ਫਿਰ ਉਹ ਆਪਣਿਆਂ ਨੂੰ ਹੀ ਸੌਂਪ ਜਾਂਦਾ ਵੀ ਚੱਕੋ ਸਾਂਭੋ ਹੁਣ।
ਛੱਡ ਜਾਂਦਾ ਨਾ, ਕੁਛ ਨਹੀਂ ਪੱਲੇ ਜਾਂਦਾ ਇਨਸਾਨ ਦੇ, ਜੀਵ ਆਤਮਾ ਦੇ ਪੱਲੇ ਜਾਏਗਾ ਗੁਰੂ ਦਾ ਗਿਆਨ ਤੇ ਪ੍ਰਭੂ ਪਰਮਾਤਮਾ ਦਾ ਨਾਮ। ਮਹਾਰਾਜ ਕਹਿੰਦੇ, ਭਾਈ ਮੀਤ ਬੰਧਪ ਸਕੇ, ਜਿੰਨੇ ਵੀ ਤੇਰੇ ਸਕੇ ਸੋਦਰੇ ਨੇ, ਭਾਈ ਮਿੱਤਰ ਨੇ, ਤੇਰਾ ਜੀਵਨ ਸਾਥੀ ਵੀ ਆ, ਉਹ ਵੀ ਤੇਰੇ ਨਾਲ ਨਹੀਂ ਨਿਭੇਗਾ ਆਖਰ ਤੱਕ। ਉਹ ਵੀ ਜਿੰਨਾ ਚਿਰ ਸਾਡਾ ਸਰੀਰ ਕਾਇਮ ਆ, ਅਸੀਂ ਸਰੀਰ ਵਿੱਚ ਰਹਿ ਰਿਹਾ ਜੀਵ ਆਤਮਾ, ਓਨਾ ਚਿਰ ਹੀ ਸਾਥ ਹੈ। ਤੇ ਜਦੋਂ ਚੜ੍ਹਾਈ ਕਰ ਗਿਆ, ਉਦੋਂ ਤਾਂ ਫਿਰ 12 ਕੁ ਵਜੇ ਤੱਕ ਉਡੀਕਦੇ ਆ, ਉਦੋਂ ਬਾਅਦ ਤਾਂ ਫਿਰ ਛੇਤੀ ਕਰਨ ਲੱਗ ਜਾਂਦੇ, ਚੱਲ ਕੋਈ ਨਾ, ਕਹਿੰਦੇ ਆ ਜਾਊਗਾ ਯਾਰ, ਆਪੇ ਆ ਜਾਊਗਾ, ਕੋਈ ਨਾ, ਉੱਥੇ ਆ ਜਾਊ, ਵਿੱਚੇ ਪਿੱਛੇ ਹੀ ਆ ਜਾਊ, ਸਿਵਿਆਂ 'ਚ ਹੀ ਆ ਜਾਊ, ਕੋਈ ਗੱਲ ਨਹੀਂ, ਜੇ ਮੂੰਹ ਦੇਖਣਾ ਹੋਇਆ ਤਾਂ। ਵੀ ਚੱਕ ਲਓ, ਕਿਤੇ ਖਰਾਬ ਨਾ ਹੋ ਜੇ, 5-7 ਘੰਟੇ ਮਸਾਂ ਰੱਖਦੇ ਆ। ਇਹ ਇੰਨੀ ਕੁ ਤੇਰੀ ਕੀਮਤ ਆ ਮਨੁੱਖ, ਤੇ ਤੂੰ ਐਵੇਂ ਮਾਇਆ ਨੂੰ ਜੱਫੇ ਮਾਰੀ ਬੈਠਾ। ਮੋਹ ਮਾਇਆ ਦੇ ਜਾਲ 'ਚ ਫਸ ਕੇ ਗੁਰੂ ਨਾਲੋਂ ਤੂੰ ਟੁੱਟਿਆ ਫਿਰਦਾ। ਜਿਹੜੇ ਗੁਰੂ ਨੇ ਤੇਰੇ ਨਾਲ ਨਿਭਾਉਣੀ ਆ ਸਦਾ, ਉਹ ਤੋਂ ਤੂੰ ਦੂਰ ਹੈ। ਤੇ ਜਿਹੜੇ ਝੂਠੇ ਰਿਸ਼ਤੇ ਨੇ, ਝੂਠੀਆਂ ਪ੍ਰਾਪਰਟੀਆਂ ਨੇ, ਉਹਨਾਂ ਨੂੰ ਤੂੰ ਜੱਫੇ ਮਾਰੀ ਬੈਠਾ। ਮਹਾਰਾਜ ਕਹਿੰਦੇ, ਇਹ ਨਹੀਂ ਹੈ ਵੀ ਤੂੰ ਸੁੱਖ ਸਹੂਲਤਾਂ ਦਾ ਆਨੰਦ ਨਾ ਮਾਣੇ, ਸੁੱਖ ਸਹੂਲਤਾਂ ਹੋਣ ਤੇਰੇ ਕੋਲੇ ਮਹਾਰਾਜ ਕਹਿੰਦੇ, ਪਰ ਤੂੰ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ। ਐਂ ਨਹੀਂ ਗੁਰੂ ਸਾਹਿਬ ਕਹਿੰਦੇ ਵੀ ਤੂੰ ਆਪਦੇ ਕਾਰੋਬਾਰ ਛੱਡ ਦੇ, ਤੂੰ ਕੰਮ ਨਾ ਕਰ, ਪੈਸਾ ਗੁਜਰਾਨ ਹੈ, ਪਰ ਮਾਇਆ ਮੋਹ ਦੇ ਵਿੱਚ ਨਾ ਫਸ ਤੂੰ। ਵੀ ਰੱਬ ਨੂੰ ਟੁੱਟਿਆ, ਆਹੀ ਕਰਨਾ, ਉਹ ਹੀ ਕਰਨਾ, ਆਹ ਸਵਾਰ ਲਈਏ, ਆਹ ਸਵਾਰ ਲਈਏ, ਨਹੀਂ ਕੁਛ ਵੀ ਸਵਰਨਾ। ਕੱਚੀ ਕੰਧ ਨੂੰ ਨਹੀਂ ਕੋਈ ਸੁੱਧ ਕਰ ਸਕਦਾ। ਗੁਰਬਾਣੀ ਵਿੱਚ ਪੰਕਤੀ ਆ, ਕਾਚੀ ਭੀਤ ਨਾ ਹੋਵਤ ਸੂਧ। ਇਸ ਤਰ੍ਹਾਂ ਕੱਚੀ ਮਿੱਟੀ ਦੀ ਕੰਧ ਨੂੰ ਕੀ ਆਪਾਂ ਸਵਾਰ ਲਾਂਗੇ? ਇਸ ਤਰ੍ਹਾਂ ਭਾਈ ਮਾਇਆ ਦੇ ਮੋਹ ਦਾ ਖਿਆਲ ਛੱਡੀਏ, ਮਾਇਆ ਦਾ ਮੋਹ ਛੱਡ ਕੇ ਆਪਣੇ ਫਰਜ਼ ਨਿਭਾਈਏ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਅੱਗੇ ਮਹਾਰਾਜ ਕਹਿੰਦੇ ਨੇ, ਜਿਤ ਲਾਗੋ ਮਨ ਵਾਸਨਾ ਅੰਤ ਸਾਈ ਪ੍ਰਗਟਾਨੀ। ਜਿਸ ਵਾਸਨਾ ਵਿੱਚ ਮਨੁੱਖ ਦਾ ਮਨ ਸਾਰੀ ਉਮਰ ਲੱਗਾ ਰਹਿੰਦਾ ਹੈ, ਆਖਰ ਮੌਤ ਵੇਲੇ ਉਹੀ ਵਾਸਨਾ ਆਪਣਾ ਜ਼ੋਰ ਪਾਉਂਦੀ ਹੈ। ਅਹੁ ਬਿਧ ਸੁਚ ਕਰਮ ਕਰ ਇਨ ਬੰਧਨ ਬੰਧਾਨੀ। ਮਹਾਰਾਜ ਕਹਿੰਦੇ, ਹਉਮੈ ਦੇ ਆਸਰੇ ਸਰੀਰਕ ਪਵਿੱਤਰਤਾ ਤੇ ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕਰਮ ਕਰ ਕਰਕੇ ਇਹਨਾਂ ਦੇ ਬੰਧਨਾਂ ਵਿੱਚ ਹੀ ਬੱਝਾ ਰਹਿੰਦਾ ਹੈ ਇਨਸਾਨ। ਕੋਈ ਕਹਿੰਦਾ ਮੈਂ ਤੀਰਥ ਯਾਤਰਾ ਕਰਨੀ ਆ, ਠੀਕ ਆ ਜੀ। ਕੋਈ ਕਹਿੰਦਾ ਮੈਂ ਆਪਣੇ ਸਰੀਰ ਨੂੰ ਪਵਿੱਤਰ ਰੱਖਣਾ, ਸਰੀਰ ਤਾਂ ਪਵਿੱਤਰ ਹੋ ਹੀ ਨਹੀਂ ਸਕਦਾ। ਠੀਕ ਹੈ ਜੀ। ਮਨ ਪਵਿੱਤਰ ਕਰਨਾ ਆਪਾਂ ਗੁਰੂ ਦੇ ਗਿਆਨ ਦੇ ਨਾਲ। ਮਨ ਪਵਿੱਤਰ ਆ ਤਾਂ ਮਨ ਸੱਚਾ ਮੁਖ ਸਾਚਾ ਸੋਇ। ਮਹਾਰਾਜ ਕਹਿੰਦੇ, ਤੇਰਾ ਮਨ ਸੱਚਾ ਤਾਂ ਤੇਰਾ ਮੁਖ ਵੀ ਸੱਚਾ।
ਹਉਮੈ ਦੇ ਆਸਰੇ ਸਰੀਰਕ ਪਵਿੱਤਰਤਾ ਤੇ ਤੀਰਥ ਇਸ਼ਨਾਨ ਆਦਿਕ ਮਿਥੇ ਹੋਏ ਧਾਰਮਿਕ ਕਰਮ ਕਰ ਕਰਕੇ ਇਨਸਾਨਾਂ ਦੇ ਬੰਧਨਾਂ ਤੋਂ, ਇਹਨਾਂ ਦੇ ਬੰਧਨਾਂ ਵਿੱਚ ਹੀ ਬੱਝਾ ਰਹਿੰਦਾ ਹੈ ਇਨਸਾਨ, ਪ੍ਰਭੂ ਪਰਮਾਤਮਾ ਨਾਲ ਨਹੀਂ ਜੁੜਦਾ। ਦਿਆਲ ਪੁਰਖ ਕਿਰਪਾ ਕਰੋ ਨਾਨਕ ਦਾਸ ਦਸਾਨੀ। ਮਹਾਰਾਜ ਕਹਿੰਦੇ, ਅਰਦਾਸ ਕਰ, ਆਖ, ਹੇ ਦਇਆ ਦੇ ਘਰ ਸਰਬ ਵਿਆਪਕ ਪ੍ਰਭੂ ਜੀ, ਮੇਰੇ ਉੱਤੇ ਕਿਰਪਾ ਕਰ, ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾਈ ਰੱਖ ਤੇ ਮੈਨੂੰ ਇਹਨਾਂ ਹਉਮੈ ਦੇ ਬੰਧਨਾਂ ਤੋਂ ਬਚਾਈ ਰੱਖ। ਹਉਮੈ ਹੰਕਾਰ ਨਹੀਂ ਹੋਣਾ ਚਾਹੀਦਾ ਇਨਸਾਨ ਦੇ ਅੰਦਰ, ਕਿਉਂਕਿ ਹਉਮੈ ਹੰਕਾਰ ਵਾਲੇ ਨੂੰ ਕੋਈ ਵੀ ਚੰਗਾ ਨਹੀਂ ਸਮਝਦਾ। ਹੰਕਾਰੀ ਮਨੁੱਖ ਨੂੰ ਕੋਈ ਚੰਗਾ ਸਮਝਦਾ? ਨਾ। ਅਗਲੇ ਸ਼ਬਦ 'ਚ ਸਤਿਗੁਰੂ ਕਹਿਣਾ ਕਰਦੇ ਨੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਗੁਰੂ ਮਹਾਰਾਜ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਿਹਨੇ ਸ੍ਰਿਸ਼ਟੀ ਨੂੰ ਰਚਿਆ ਹੈ, ਸਰੀਰਕ ਆਪਾਂ ਨੂੰ ਸੋਹਣੇ ਸੁੰਦਰ ਸਰੀਰ ਦਿੱਤੇ ਪ੍ਰਮਾਤਮਾ ਨੇ, ਸੁੱਖ ਸਹੂਲਤਾਂ ਮਿਲ ਰਹੀਆਂ ਨੇ, ਉਹ ਇੱਕੋ ਇੱਕ ਹੀ ਤੇਰਾ ਰਾਖਾ ਹੈ। ਤੂੰ ਮਨੁੱਖ ਭੁਲੇਖੇ ਵਿੱਚ ਨਾ ਪੈ ਵੀ ਇੱਥੋਂ ਮੇਰੀ ਰੱਖਿਆ ਹੁੰਦੀ ਆ, ਉੱਥੋਂ ਮੈਨੂੰ ਆਹ ਮਿਲਦਾ, ਇੱਥੋਂ ਮੈਨੂੰ ਆਹ ਮਿਲਦਾ, ਇਹ ਵਹਿਮ ਕੱਢ ਦੇ। ਮਹਾਰਾਜ ਕਹਿੰਦੇ, ਉਹ ਇੱਕੋ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਆ, ਜਿਹਨੇ ਰਚਨਾ ਰਚੀ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਉਹ ਰਚਨਾ ਜਿਹਨੇ ਰਚੀ ਆ, ਉਹ ਪ੍ਰਮਾਤਮਾ ਤੈਨੂੰ ਮਿਲ ਜਾਏਗਾ ਗੁਰੂ ਦੇ ਗਿਆਨ ਮੁਤਾਬਕ। ਜਦੋਂ ਨਾਮ ਬਾਣੀ ਤੂੰ ਸੁਣਦਾ ਰਿਹਾ ਨਾ, ਹੌਲੀ ਹੌਲੀ ਇਹ ਘਰ ਕਰ ਜਾਏਗੀ। ਇਹਦੀ ਇੱਕ ਐਪ ਬਣ ਜਾਏਗੀ ਤੇਰੇ ਅੰਦਰ, ਅੱਜ ਕੱਲ੍ਹ ਦੀ ਬੋਲੀ 'ਚ ਆਪਾਂ ਕਹੀਏ ਨਾ, ਕਿਉਂਕਿ ਐਪ ਜ਼ਿਆਦਾ ਸਮਝਦੇ ਆ ਭੈਣ ਭਰਾ ਸਾਰੇ ਹੀ, ਬੱਚੇ ਵੀ ਸਮਝਦੇ ਨੇ। ਉਹ ਇੱਕ ਐਸੀ ਐਪ ਬਣ ਜਾਏਗੀ ਗੁਰੂ ਦੇ ਗਿਆਨ ਦੀ ਤੇਰੇ ਅੰਦਰ, ਜਦੋਂ ਉਹ ਐਪ ਨੂੰ ਕਲਿੱਕ ਕਰੇਗਾ ਤੇ ਫਿਰ ਪ੍ਰਭੂ ਪਰਮਾਤਮਾ ਦੇ ਗੁਣ ਚੱਲਣਗੇ, ਉੱਥੋਂ ਸ਼ੁਰੂ ਹੋ ਜੂ। ਅੱਗੇ ਮਹਾਰਾਜ ਕਹਿੰਦੇ ਨੇ, ਰਾਗ ਗੌੜੀ ਪੂਰਬੀ ਛੰਤ ਮਹੱਲਾ ਪਹਿਲਾ। ਰਾਗ ਗੌੜੀ ਪੂਰਬੀ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ। ਬਾਣੀ ਦਾ ਨਾਮ ਹੈ ਛੰਤ। ਮਹਾਰਾਜ ਕਹਿੰਦੇ, ਮੁੰਦ ਰੈਣ ਦੁਹੇਲੜੀਆ ਜੀਉ ਨੀਂਦ ਨ ਆਵੇ। ਹੇ ਪਤੀ ਦੇ ਵਿਛੋੜੇ ਦੇ ਹੌਂਕੇ ਵਿੱਚ ਜਵਾਨ ਸੁੰਦਰ ਇਸਤਰੀ ਦੀ ਰਾਤ ਦੁੱਖ ਵਿੱਚ ਲੰਘਦੀ ਹੈ। ਜਿਵੇਂ ਉਸ ਨੂੰ ਨੀਂਦ ਨਹੀਂ ਆਉਂਦੀ ਤੇ ਹੌਂਕਿਆਂ ਵਿੱਚ ਉਹ ਕਮਜ਼ੋਰ ਹੁੰਦੀ ਜਾਂਦੀ ਹੈ।
ਹੁਣ ਇਹ ਸਿੱਧਾ ਸਿੱਧਾ ਸ਼ਬਦ ਇਸਤਰੀ ਤੇ ਲੱਗ ਰਿਹਾ ਤੇ ਮਹਾਰਾਜ ਨੇ ਸਮਝਾਉਣਾ ਕਿਹਨੂੰ ਕੀਤਾ? ਜੀਵ ਆਤਮਾ ਨੂੰ। ਜੀਵ ਇਸਤਰੀ ਆ ਜਿਹੜੀ, ਉਹ ਮਨੁੱਖ ਦੇ ਅੰਦਰ ਵੀ ਜੀਵ ਆਤਮਾ ਹੈ, ਇਸਤਰੀ ਅੰਦਰ ਵੀ ਜੀਵ ਆਤਮਾ ਹੈ। ਇਹ ਗੱਲ ਜੀਵ ਆਤਮਾ ਤੇ ਪਰਮਾਤਮਾ ਦੀ ਹੈ ਵੀ ਜੀਵ ਆਤਮਾ ਨੂੰ ਜਦੋਂ ਪ੍ਰਭੂ ਪਰਮਾਤਮਾ ਦਾ ਵਿਛੋੜਾ ਨਾ, ਇੱਕ ਜੀਵ, ਇੱਕ ਮਨੁੱਖ, ਆਪਾਂ ਜਿਹੜਾ ਮਨੁੱਖਾ ਜੀਵਨ ਹੈ, ਇਹ ਇੱਕ ਰਾਤ ਕੱਟ ਰਿਹਾ, ਜ਼ਿੰਦਗੀ ਦੀ ਰਾਤ। ਇਹ ਰਾਤ ਪੂਰੀ ਹੋ ਗਈ, ਅੱਖ ਬੰਦ ਹੋ ਜਾਣੀ ਆ। ਸੁਪਨਾ ਇੱਕ, ਜ਼ਿੰਦਗੀ ਇੱਕ ਸੁਪਨੇ ਦੀ ਤਰ੍ਹਾਂ ਹੈ। ਜਿਹੜਾ ਆਪਾਂ ਨੂੰ ਸੁੱਤਿਆਂ ਪਿਆਂ ਨੂੰ ਸੁਪਨਾ ਆਉਂਦਾ, ਉਹ ਜਦੋਂ ਅੱਖ ਖੁੱਲ੍ਹਦੀ ਆ ਉਦੋਂ ਟੁੱਟ ਜਾਂਦਾ, ਤੇ ਜਿਹੜਾ ਜ਼ਿੰਦਗੀ ਵਾਲਾ ਸੁਪਨਾ, ਇਹ ਜਦੋਂ ਅੱਖ ਬੰਦ ਹੋ ਗਈ ਉਦੋਂ ਟੁੱਟ ਜਾਣਾ। ਫਰਕ ਇੰਨਾ ਹੀ ਆ, ਇਹ ਅੱਖ ਬੰਦ ਹੋਣ ਤੇ ਟੁੱਟਣਾ ਤੇ ਉਹ ਅੱਖ ਖੁੱਲ੍ਹਣ ਤੇ ਟੁੱਟ ਜਾਂਦਾ ਸੁਪਨਾ। ਇੱਕ ਸੁਪਨਾ ਹੀ ਆ ਜ਼ਿੰਦਗੀ। ਇਹ ਜੀਵ ਆਤਮਾ ਨੂੰ ਮਹਾਰਾਜ ਨੇ ਸਮਝਾਇਆ ਵੀ ਪਤੀ ਦੇ ਵਿਛੋੜੇ ਦੇ ਹੌਂਕਿਆਂ ਵਿੱਚ ਜਵਾਨ ਸੁੰਦਰ ਇਸਤਰੀ ਦੀ ਰਾਤ ਦੁੱਖਾਂ ਵਿੱਚ ਲੰਘਦੀ ਹੈ, ਉਸ ਨੂੰ ਨੀਂਦ ਨਹੀਂ ਆਉਂਦੀ ਤੇ ਹੌਂਕਿਆਂ ਵਿੱਚ ਉਹ ਕਮਜ਼ੋਰ ਹੁੰਦੀ ਜਾਂਦੀ ਹੈ। ਹੁਣ ਜੀਵ ਆਤਮਾ ਕਿਤੇ ਟਿਕਦੀ ਆ? ਗੁਰੂ ਦੇ ਗਿਆਨ ਤੋਂ ਬਿਨਾਂ ਕਿਤੇ ਟਿਕਾ ਨਹੀਂ ਹੈ। ਮੋਹ ਮਾਇਆ ਦੇ ਹੌਂਕਿਆਂ ਵਿੱਚ ਹੀ ਇਹ ਆਪਣਾ ਜੀਵਨ ਬਸਰ ਹੋਈ ਜਾ ਰਿਹਾ ਦਾ। ਜੇ ਪ੍ਰਭੂ ਪਰਮਾਤਮਾ ਨਾਲ ਮਿਲਾਪ ਹੋ ਜੇ, ਫਿਰ ਇਹ ਜ਼ਿੰਦਗੀ ਸੌਖੀ, ਜ਼ਿੰਦਗੀ ਵਾਲੀ ਰਾਤ ਸੌਖੀ ਨਿਕਲੂ ਇਹਦੀ। ਮਹਾਰਾਜ ਕਹਿੰਦੇ, ਸਾ ਧਨ ਦੁਬਲੀਆ ਜੀਉ ਪਿਰ ਕਹਾਵੇ। ਇਸਤਰੀ ਖਸਮ ਦੇ ਵਿਛੋੜੇ ਦੇ ਹੌਂਕਿਆਂ ਵਿੱਚ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਹੈ। ਧਨ ਥੀ ਦੁੱਬਲ ਕੰਤ ਆਵੇ ਕੇ ਬਨੈਣੀ।